ਤੁਸੀਂ ਦੇਖ ਰਹੇ ਹੋ ਡੇਲੀ ਵਲੌਗ। ਅੱਜ ਹੈਗੀ ਆ ਤਰੀਕ ਉਹੀ ਅਠਾਰਾਂ ਅਠਾਰਾਂ ਦੋ ਦੋ ਹਜ਼ਾਰ ਤੇਈ ਜੀ, ਠੀਕ ਹੈ ਜੀ। ਤੇ ਤਿੰਨ ਵੱਜ ਕੇ ਇੱਕੀ ਮਿੰਟ ਹੋ ਗਏ ਨੇ ਤੇ ਮੈਂ ਆ ਗਿਆ ਸਟੂਡੀਓ ਦੇ ਵਿੱਚ ਤੇ ਵੀਡੀਓ ਬਣਾਉਣ ਵਾਸਤੇ, ਮੇਨ ਚੈਨਲ ਦੀ ਵੀਡੀਓ ਬਣਾਉਣ ਵਾਸਤੇ। ਤੇ ਧੁੱਪ ਦੇਖ ਸਕਦੇ ਹੋ, ਧੁੱਪ ਹੁਣ ਗਰਮੀ ਦਾ ਮੌਸਮ ਹੋ ਗਿਆ ਤੇ ਗਰਮੀ ਹੋ ਗਈ, ਹੁਣ ਗਰਮੀ ਆਇਆ ਕਰੂਗੀ, ਪਸੀਨਾ ਆਇਆ ਕਰੂਗਾ ਤੇ ਪੱਖਾ ਵੀ ਬੰਦ ਰਿਹਾ ਕਰੂਗਾ ਤੇ ਗਰਮੀ ਨਾਲ ਬੁਰਾ ਹਾਲ ਹੋਇਆ ਕਰੂ, ਠੀਕ ਆ। ਤੁਸੀਂ ਸਪੋਰਟ ਕਰਦਿਆ ਕਰੋ, ਪੁਰਾਣੀਆਂ ਵੀਡੀਓ ਦੇਖਣ ਜਾ ਕੇ ਦੇਖ ਸਕਦੇ ਹੋ, ਮੈਨੂੰ ਸਪੋਰਟ ਕਰੋ ਵੱਧ ਤੋਂ ਵੱਧ, ਕਿਉਂਕਿ ਮੈਂ ਤੁਹਾਡੇ ਵਾਸਤੇ ਕੰਟੈਂਟ ਲੈ ਕੇ ਆਉਂਦਾ ਰਹੂੰਗਾ। ਕਈ ਵਾਰ ਵਿੱਚ ਦੀ ਮਿਸ ਹੋ ਜਾਂਦਾ, ਉਹ ਕੋਈ ਗੱਲ ਨਹੀਂ ਹੁੰਦੀ, ਕਈ ਵਾਰ ਦਿੱਕਤ ਆ ਜਾਂਦੀ ਹੈ, ਕਈ ਵਾਰ ਮਨ ਨਹੀਂ ਕਰਦਾ ਹੈਗਾ, ਕਈ ਵਾਰ ਕੀ ਹੋ ਜਾਂਦਾ। ਜੇ ਤੁਸੀਂ ਪੁਰਾਣੀ ਵੀਡੀਓ ਦੇਖ ਜਾ ਕੇ ਦੇਖ ਸਕਦੇ ਹੋ, ਅੱਜ ਜਿਹੜੀ ਮੈਂ ਵੀਡੀਓ ਅਪਲੋਡ ਕਰ ਚੁੱਕਿਆ, ਅੱਜ ਕੀ ਹੋਇਆ ਸੀ ਉਹ ਵੀ ਜਾ ਕੇ ਤੁਸੀਂ ਦੇਖ ਸਕਦੇ ਹੋ, ਠੀਕ ਆ ਜੀ। ਤੇ ਹੁਣ ਮੈਂ ਸਟੋਰੀ 'ਚ ਆਇਆ, ਜੋ ਵੀਡੀਓ ਬਣਾਉਣੀ ਹੈ ਮੇਨ ਚੈਨਲ ਦੀ, ਉਹਦੇ ਵਾਸਤੇ ਆ ਗਿਆ, ਮੇਨ ਚੈਨਲ ਦੀ ਵੀਡੀਓ ਬਣਾ ਰਿਹਾ, ਬਣਾ ਕੇ ਹੁਣ ਮੈਂ, ਠੀਕ ਹੈ। ਤੇ ਉਹਦੇ ਬਾਅਦ 'ਚ ਹੁਣ ਮੈਂ ਤੁਹਾਨੂੰ ਸ਼ਾਮ ਨੂੰ ਮਿਲੂੰਗਾ, ਸ਼ਾਮ ਨੂੰ ਰਾਤ ਨੂੰ, ਸੋਰੀ ਰਾਤ ਨੂੰ ਕੈ ਵਜੇ ਦੁਕਾਨ ਵਧਾਊਂਗਾ, ਸਾਢੇ ਸੱਤ ਜਾਂ ਅੱਠ ਵਜੇ ਤੱਕ ਵਧਾ ਕੇ ਉਦੋਂ ਤੁਹਾਨੂੰ ਮੈਂ ਮਿਲੂੰਗਾ। ਕੈ ਵਜੇ ਮੇਰੇ ਮੈਂ ਵਿਹਲਾ ਹੁੰਦਾ ਤੇ ਕੈ ਵਜੇ ਮੈਂ ਘਰੇ ਆਉਣਾ, ਉਹ ਤੁਹਾਨੂੰ ਮੈਂ ਦੱਸ ਦੂੰਗਾ। ਤੁਸੀਂ ਵੀਡੀਓ 'ਚ ਬਣਾ ਲਓ, ਵੀਡੀਓ ਨੂੰ ਸਕਿਪ ਨਾ ਕਰੋ। ਚਲੋ ਮਿਲਦਾ ਤੁਹਾਨੂੰ ਰਾਤ ਨੂੰ। ਅੱਠ ਵੱਜ ਕੇ ਤੇਈ ਮਿੰਟ ਕਾਫੀ ਦੱਸ ਰਿਹਾ, ਅੱਠ ਵੱਜ ਕੇ ਤੇਈ ਮਿੰਟ ਹੋ ਗਏ ਰਾਤ ਦੇ, ਠੀਕ ਹੈ। ਮੈਂ ਦੁਕਾਨ ਤੋਂ ਆ ਗਿਆ ਕਿਉਂਕਿ ਅੱਜ ਸ਼ਨੀਵਾਰ ਸੀ, ਇਸ ਲਈ ਦੁਕਾਨ ਤੋਂ ਲੇਟ ਆਇਆਗਾ ਮੈਂ, ਠੀਕ ਆ। ਕੱਲ੍ਹ ਨੂੰ ਐਤਵਾਰ, ਕੱਲ੍ਹ ਨੂੰ ਛੁੱਟੀ ਕਰੂੰਗਾ ਤੇ ਹੁਣ ਮੈਂ ਤੁਹਾਨੂੰ ਸਵੇਰੇ ਮਿਲੂੰਗਾ। ਤੁਸੀਂ ਵੀਡੀਓ 'ਚ ਬਣਾ ਰਹੋ, ਵੀਡੀਓ ਨੂੰ ਸਕਿਪ ਨਾ ਕਰੋ। ਚਲੋ ਮਿਲਦਾ ਕੱਲ੍ਹ ਨੂੰ, ਕੱਲ੍ਹ ਨੂੰ ਸਵੇਰੇ। ਅੱਜ ਅਗਲਾ ਦਿਨ ਕਾਫੀ ਦੱਸ ਰਿਹਾ ਦੋਸਤੋ, ਅੱਜ ਅਗਲਾ ਦਿਨ ਹੈ ਯਾਨੀ ਕਿ ਉੱਨੀ ਫਰਵਰੀ ਦੋ ਹਜ਼ਾਰ ਤੇਈ ਜੀ, ਅੱਠ ਵੱਜ ਕੇ ਪਚਵੰਜਾ ਮਿੰਟ ਹੋ ਗਏ ਕਬਰ ਦਾ, ਅੱਠ ਵੱਜ ਕੇ ਪਚਵੰਜਾ ਮਿੰਟ ਹੋ ਗਏ ਨੇ। ਮੈਂ ਉੱਠ ਖੜਿਆ ਸੀ ਸੱਤ ਵਜੇ, ਜੋ ਕਿ ਥੋੜ੍ਹਾ ਲੇਟ ਹੋ ਗਿਆ ਜਾਂ ਐਤਵਾਰ ਕਰਕੇ ਲੇਟ ਉੱਠਿਆ, ਠੀਕ ਹੈ ਜੀ। ਸੱਤ ਵਜੇ ਉੱਠ ਕੇ ਮੈਂ ਸੈਰ ਕਰੀ, ਪੌਣੇ ਅੱਠ ਵਜੇ ਤੱਕ ਸੈਰ ਕਰੀ। ਉਹ ਤੋਂ ਬਾਅਦ ਵਿੱਚ ਮੈਂ ਫਿਰ ਤਿਆਰ ਤੁਰ ਹੋਇਆ, ਚਾਹ ਪਾਣੀ ਪੀਤਾ ਤੇ ਮੈਂ ਹੁਣ ਨਹਾਤਾ, ਦਸ ਕੁ ਮਿੰਟ ਹੋਏ ਨੇ ਨਹਾਤਾ, ਅੱਠ ਕੁ ਚਾਲੀ 'ਚ ਤੁਸੀਂ ਮੰਨੋ ਵੀ ਮੈਂ ਨਹਾਤਾ, ਨਹਾ ਕੇ ਤਿਆਰ ਹੋਇਆ ਤੇ ਤੁਹਾਡੇ ਵਾਸਤੇ ਆ ਗਿਆ ਸਟੂਡੀਓ 'ਚ ਵੀਡੀਓ ਬਣਾਉਣ ਵਾਸਤੇ। ਤੇ ਇਹ ਧੁੱਪ ਹੈਗੀ ਥੋੜ੍ਹੀ ਮੋਟੀ, ਧੁੰਦ ਜਿਹੀ ਵੀ ਅੱਜ, ਠੀਕ ਹੈ ਜੀ। ਕੱਲ੍ਹ ਵਾਲਾ ਮੌਸਮ ਹੈ, ਕੱਲ੍ਹ ਵਾਲੀ ਵੀਡੀਓ ਦੇਖੀ ਜਾ ਕੇ ਦੇਖ ਸਕਦੇ ਹੋ ਤੇ ਪੁਰਾਣੀ ਵੀਡੀਓ ਜਾ ਕੇ ਦੇਖ ਸਕਦੇ ਹੋ, ਪਿਛਲੇ ਸਾਲ ਵਾਲੀ ਵੀਡੀਓ ਜਾ ਕੇ ਦੇਖ ਸਕਦੇ ਹੋ, ਠੀਕ ਹੈ ਜੀ। ਤੇ ਹੁਣ ਮੈਂ ਤਿਆਰ ਹੋ ਗਿਆ ਤੇ ਅੱਜ ਐਤਵਾਰ ਸੰਡੇ ਆ, ਜੋ ਕਿ ਮੈਂ ਸੰਡੇ ਨੂੰ ਦੁਕਾਨ ਤੋਂ ਛੁੱਟੀ ਕਰਦਾ ਹੁੰਦਾ ਕਿਉਂਕਿ ਮਨ ਫਰੈਸ਼ ਹੋ ਜਾਂਦਾ, ਇਸ ਲਈ ਦੁਕਾਨ ਤੋਂ ਛੁੱਟੀ ਕਰਦਾ ਹੁੰਦਾ। ਕਈ ਕਹਿੰਦੇ ਤੁਸੀਂ ਖੋਲ੍ਹਿਆ ਕਰੋ, ਮੈਂ ਤਾਂ ਨਹੀਂ ਖੋਲ੍ਹਦਾ ਹੈ ਕਿਉਂਕਿ ਇੱਕ ਦਿਨ ਤਾਂ ਹੁੰਦਾ ਹੀ ਆ, ਇੱਕ ਦਿਨ ਤਾਂ ਚਾਹੀਦਾ ਹੀ ਆ। ਅਗਲਾ ਕਹਿੰਦਾ ਤੁਸੀਂ ਘਰੇ ਬੈਠੇ ਹੋ, ਘਰ 'ਚ ਦੁਕਾਨ, ਮੈਂ ਚਲੋ ਕੋਈ ਗੱਲ ਨਹੀਂ, ਇੱਕ ਦਿਨ ਤਾਂ ਜ਼ਰੂਰੀ ਆ। ਇੱਕ ਦਿਨ ਦੇ ਵਿੱਚ ਕੋਈ ਜ਼ਿਆਦਾ ਉਹ ਨਹੀਂ ਹੁੰਦਾ, ਜਦੋਂ ਮਨ ਨੂੰ ਫਰੈਸ਼ ਹੋ ਜਾਂਦਾ ਫਿਰ ਕੰਮ ਅਗਲੇ ਦਿਨ ਕੰਮ ਕਰਨ ਦੇ ਮਜ਼ਾ ਆਉਂਦਾ ਵੀ ਵਧੀਆ ਰਿਲੈਕਸ ਫੀਲ ਕਰਦੇ ਹਾਂ। ਚਲੋ ਮੈਂ ਹੁਣ ਮੰਮੀ ਕੱਪੜੇ ਧੋ ਰਹੇ ਨੇ, ਠੀਕ ਹੈ, ਬਸ ਥੋ ਅੰਤਿਮ ਚਰਨ ਦੇ ਵਿੱਚ ਕੱਪੜੇ ਧੋ ਰਹੇ ਨੇ, ਥੋੜ੍ਹਾ ਚਿਰ ਹੀ ਰਹਿ ਗਿਆ ਜਾਣੀ ਕੱਪੜੇ ਦਾ, ਠੀਕ ਹੈ। ਤੇ ਉਹ ਤੋਂ ਬਾਅਦ 'ਚ ਮੈਂ ਰੋਟੀ ਖਾਣਗੇ, ਬਣਾਉਣਗੇ ਤੇ ਖਾਵਾਂਗੇ, ਸਾਢੇ ਕੁ ਨੌ ਵੱਜ ਜਾਣਗੇ, ਦੇਖਦੇ ਹਾਂ ਕੈ ਕੁ ਵੱਜਦੇ ਨੇ, ਠੀਕ ਹੈ। ਤੇ ਉਹ ਤੋਂ ਬਾਅਦ ਵਿੱਚ ਮੈਂ ਬਾਹਰ ਜਾ ਕੇ ਆਉਣਾ, ਜਾਣੀ ਕਿ ਬਾਜ਼ਾਰ ਜਾ ਕੇ ਆਉਣਾ। ਬਾਜ਼ਾਰ ਕਿ ਤੁਸੀਂ ਕਹੋਗੇ ਅੱਜ ਸੰਡੇ ਆ, ਬਾਜ਼ਾਰ ਕੇ ਵੀ ਮੈਂ ਥੋੜ੍ਹਾ ਮੈਨੂੰ ਕੰਮ ਹੈ, ਉਹ ਮੈਂ ਕਰਵਾਊਂਗਾ, ਠੀਕ ਆ, ਜੋ ਵੀ ਕੰਮ ਉਹ ਕਰੂੰਗਾ ਤੇ ਘਰ ਦੇ ਕੰਮ ਹੁੰਦੇ ਨੇ ਉਹ ਕਰੂੰਗਾ, ਠੀਕ ਆ ਜੀ। ਤੇ ਐਂਡ ਦੇ ਵਿੱਚ ਦੱਸੂੰਗਾ ਕੀ ਕੰਮ ਕਰਾਇਆ ਤੇ ਕਿੱਥੇ ਗਿਆ। ਤੇ ਉਹ ਤੋਂ ਬਾਅਦ 'ਚ ਮੈਂ ਜਦੋਂ ਜਾਊਂਗਾ ਉਹ ਦੱਸੂ ਕੈ ਵਜੇ ਗਿਆ ਤੇ ਕੈ ਵਜੇ ਮੁੜ ਕੇ ਆਇਆ ਤੇ ਕੀ ਕੰਮ ਕਰਵਾਇਆ ਤੇ ਕੀ ਕੰਮ ਸੀ, ਉਹ ਤੁਹਾਨੂੰ ਉਹਦੀ ਦੱਸੂੰਗਾ ਬਾਅਦ 'ਚ ਜਦੋਂ ਮੈਂ ਆਇਆ। ਪਹਿਲਾਂ ਮੈਂ ਤੁਹਾਨੂੰ ਦੱਸੂੰਗਾ ਮੈਂ ਕੈ ਵਜੇ ਗਿਆ, ਠੀਕ ਹੈ। ਤੁਸੀਂ ਵੀਡੀਓ 'ਚ ਬਣੇ ਰਹੋ, ਵੀਡੀਓ ਸਕਿਪ ਨਾ ਕਰੋ। ਚਲੋ ਮਿਲਦਾ ਤੁਹਾਨੂੰ ਰੋਟੀ ਖਾ ਕੇ ਬਾਅਦ 'ਚ, ਜਦੋਂ ਵੀ ਰੋਟੀ ਬਣ ਗਈ ਉਦੋਂ ਮਿਲੂੰਗਾ। ਚਲੋ ਮਿਲਦਾ ਤੁਹਾਨੂੰ ਬਾਅਦ 'ਚ।
ਦੋਸਤੋ, ਵਾਅਦੇ ਦੇ ਮੁਤਾਬਿਕ ਸਾਢੇ ਕੁ ਨੌ ਵਜੇ ਮੰਮੀ ਨੇ ਰੋਟੀ ਬਣਾਈ ਸੀ ਤੇ ਮੈਂ ਖਾ ਲਈ, ਪੌਣੇ ਕੁ ਦਸ ਵਜੇ ਤੱਕ ਖਾ ਲਈ। ਹੁਣ ਦਸ ਵੱਜ ਕੇ ਇੱਕ ਮਿੰਟ ਹੋ ਗਏ ਨੇ, ਕਾਫੀ ਦੱਸ ਰਿਹਾ, ਦਸ ਵੱਜ ਕੇ ਇੱਕ ਮਿੰਟ ਹੋ ਗਏ ਨੇ। ਪਹਿਲਾਂ ਮੈਂ ਲਾਈਟ ਲਗਾ ਲਾਂ, ਤੁਹਾਨੂੰ ਪਤਾ ਲੱਗ ਰਿਹਾ, ਠੀਕ ਆ। ਦਸ ਵੱਜ ਕੇ ਇੱਕ ਮਿੰਟ ਹੋ ਗਏ ਨੇ ਤੇ ਹੁਣ ਮੈਂ ਬਾਜ਼ਾਰ ਜਾ ਕੇ ਆਉਣਾ ਗਾ, ਕੋਈ ਕੰਮ ਹੈ ਮੈਨੂੰ, ਉਹ ਕਰਕੇ ਆਉਣਾ। ਤੇ ਕੈ ਵਜੇ ਮੁੜ ਕੇ ਉਹ ਵੀ ਤੁਹਾਨੂੰ ਦੱਸੂੰਗਾ। ਦਸ ਵੱਜ ਕੇ ਇੱਕ ਮਿੰਟ ਜੀ, ਯਾਨੀ ਕਿ ਦਸ ਹੀ ਵਜੇ ਆ, ਠੀਕ ਹੈ ਜੀ। ਕੈ ਵਜੇ ਮੁੜ ਕੇ ਉਹ ਵੀ ਤੁਹਾਨੂੰ ਦੱਸੂੰਗਾ ਤੇ ਵੀਡੀਓ ਦਾ ਐਂਡ ਕਰੂੰਗਾ ਤੇ ਦੱਸੂੰਗਾ ਕੀ ਕੰਮ ਕਰਿਆ, ਕੀ ਕਰਿਆ, ਉਹ ਕੀ ਕਰਿਆ, ਠੀਕ ਆ, ਤੁਹਾਨੂੰ ਦੱਸੂੰਗਾ। ਤੁਸੀਂ ਵੀਡੀਓ 'ਚ ਬਣੇ ਰਹੋ, ਸਕਿਪ ਨਾ ਕਰੋ। ਚਲੋ ਮਿਲਦਾ ਤੁਹਾਨੂੰ ਬਾਜ਼ਾਰੋਂ ਆ ਕੇ ਬਾਅਦ ਚ। ਕਿ ਅੜਤਾਲੀ ਮਿੰਟ ਦੀ ਖਬਰ ਦੱਸ ਰਿਹਾ ਦੋਸਤੋ, ਦਸ ਵਜੇ ਅੜਤਾਲੀ ਮਿੰਟ ਹੋ ਗਏ ਨੇ ਤੇ ਮੈਂ ਆ ਗਿਆ ਤੇ ਬਾਜ਼ਾਰੋਂ ਆ ਗਿਆ, ਜਿਹੜਾ ਕੰਮ ਸੀ ਉਹ ਕਰਿਆ ਆ। ਕੀ ਕੰਮ ਸੀ ਉਹ ਦੱਸਣ ਲੱਗਿਆ। ਤੇ ਟਾਈਟਲ ਪਹਿਲਾਂ ਮੈਂ ਰੱਖੂੰਗਾ ਮੈਂ ਅੱਜ ਘਰ ਦੇ ਛੋਟੇ ਮੋਟੇ, ਅੱਜ ਮੈਂ ਛੋਟਾ ਮੋਟਾ ਕੰਮ ਕਰੇ, ਠੀਕ ਹੈ ਜੀ। ਰੱਖੂੰਗਾ ਟਾਈਟਲ ਛੋਟੇ ਮੋਟੇ ਕੰਮ ਕਰੇ, ਕੀ ਕੰਮ ਕਰੇ ਉਹ ਤੁਹਾਨੂੰ ਦੱਸਣ ਲੱਗਾ। ਤੋਂ ਪਹਿਲਾਂ ਵੀਡੀਓ ਲਾਈਕ ਕਰ ਲਓ, ਸ਼ੇਅਰ ਕਰੋ, ਪਿਆਰਾ ਜਿਹਾ ਕਮੈਂਟ ਕਰ ਲਓ, ਤਾਂ ਜੋ ਸਾਰਿਆਂ ਨੂੰ ਪਤਾ ਲੱਗ ਜੇ ਵੀ ਕੀ ਛੋਟਾ ਮੋਟਾ ਮੇਰਾ ਕੰਮ ਆ। ਜੋ ਕਿ ਦੱਸਣ ਲੱਗਾ, ਅੱਜ ਮੈਂ ਸਾਈਕਲ ਰਿਪੇਅਰ ਕਰਵਾਇਆ, ਇਹ ਟਾਈਟਲ ਆ, ਜੋ ਕਿ ਅੱਜ ਮੈਂ ਸਾਈਕਲ ਰਿਪੇਅਰ ਕਰਾਇਆ, ਘਰ ਦੇ ਥੋੜ੍ਹੇ ਮੋਟੇ ਕੰਮ ਕਰੇ, ਸਾਈਕਲ ਰਿਪੇਅਰ ਕਰਵਾਈ, ਦੱਸਣਾ ਸਾਈਕਲ ਰਿਪੇਅਰ ਕਰਾਈ। ਜਿਹਨੂੰ ਵੀਡੀਓ ਵਧੀਆ ਲੱਗੀ ਲਾਈਕ ਕਰ ਲਓ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਨਾਲ ਨੋਟੀਫਿਕੇਸ਼ਨ ਨੂੰ ਪ੍ਰੈਸ ਕਰਕੇ ਆਲ ਦੇ ਬਟਨ ਦਬਾ ਲਓ ਮੇਰੇ ਸਾਹਮਣੇ ਪਹਿਲਾਂ ਦੇਖਣਾ। ਜੇ ਤੁਸੀਂ ਮੇਰੇ ਸੋਸ਼ਲ ਮੀਡੀਆ ਇੰਸਟਾਗ੍ਰਾਮ, ਫੇਸਬੁੱਕ, ਟਵਿੱਟਰ ਕੋ ਕਿਸੇ ਵੀ ਫੋਲੋ ਕਰਨਾ ਚਾਹੁੰਦੇ, ਸਾਰੇ ਲਿੰਕ ਡਿਸਕ੍ਰਿਪਸ਼ਨ 'ਚ ਮਿਲ ਜੂਗਾ। ਤੁਸੀਂ ਮੇਰੀ ਟੈਕਨੀਕਲ ਵੀਡੀਓ ਦੇਖਣਾ ਚਾਹੁੰਦੇ ਹਿੰਦੀ ਦੇ ਵਿੱਚ, ਉਹਦਾ ਲਿੰਕ ਆਈ ਬਟਨ ਜਾ ਕੇ ਮਿਲ ਜਾਊਗਾ, ਜਾ ਕੇ ਸਬਸਕ੍ਰਾਈਬ ਕਰ ਲਓ ਤੇ ਨਾਲ ਨੋਟੀਫਿਕੇਸ਼ਨ ਨੂੰ ਪ੍ਰੈਸ ਕਰਕੇ ਆਲ ਦੇ ਬਟਨ ਦਬਾ ਲਓ। ਮੇਰੇ ਵੱਲ ਸਾਰਾ ਦੇਖਣ ਦੇ ਜੇ ਤੁਸੀਂ ਮਨ 'ਚ ਗੱਲ ਹੈ ਤਾਂ ਮੇਰੇ ਵੀਡੀਓ ਦੇ ਨੀਚੇ ਪੁੱਛ ਸਕਦੇ ਹੋ ਤੇ ਮੇਰੇ ਸੋਸ਼ਲ ਮੀਡੀਆ ਤੇ ਸਾਰੇ ਬਣਾਉਣ ਦੀ ਕੋਸ਼ਿਸ਼ ਕਰੂੰਗਾ ਮੈਂ। ਮਿਲਦੇ ਹਾਂ ਹਰ ਵਿੱਚ ਟੋਪਿਕ ਦੇ ਨਾਲ। ਜੈ ਹਿੰਦ, ਜੈ ਭਾਰਤ।